ਸਾਧ ਸੰਗਤ ਜੀ, ਸਤਿਗੁਰ ਨੇ ਅਪਾਰ ਕਿਰਪਾ ਬਖਸ਼ਿਸ਼ ਕੀਤੀ ਹੈ ਕਿ ਅੱਜ ਗੁਰਦੁਆਰਾ ਨਾਡਾ ਸਾਹਿਬ, ਗੁਰਦੁਆਰਾ panjokhra ਸਾਹਿਬ ਅਤੇ ਹੋਰ ਗੁਰਧਾਮਾਂ ਦੀ ਯਾਤਰਾ ਲਈ ਸਾਰੀਆਂ ਸੰਗਤਾਂ ਇਕੱਠੀਆਂ ਹੋ ਕੇ ਚੱਲੀਆਂ। ਨਦੀ ਰਾਮ ਸੰਜੋਗੀ ਮੇਲੇ, ਇਹ ਸਭ ਉਸ ਅਕਾਲ ਪੁਰਖ ਦੀ ਕਿਰਪਾ ਹੁੰਦੀ ਹੈ, ਤਾਂ ਹੀ ਸੰਗਤ ਕਰਨ ਦਾ ਮੌਕਾ ਮਿਲਦਾ ਹੈ। ਸਮਾਂ ਤੇ ਰੋਜ਼ਾਨਾ ਹੀ ਅਸੀਂ ਬਤੀਤ ਕਰਦੇ ਹਾਂ, ਪਰ ਉਸ ਸਮੇਂ ਨੂੰ ਸਫਲਾ ਕਦ ਕਰਨਾ ਹੈ? ਜਦ ਸੰਗਤ ਹੋਣੀ ਹੈ। ਤੇ ਜਦ ਸੰਗਤ ਹੋਵੇ ਤੇ ਸਾਡਾ ਚਿੱਤ ਜਿਹੜਾ ਹੈ ਸੰਗਤ ਵਿੱਚ ਐਸਾ ਜੁੜੇ, ਬਾਹਰ ਵੱਲ ਧਿਆਨ ਨਾ ਭਟਕੇ। ਕਿਉਂਕਿ ਜਦ ਕੰਮ ਮਨ ਕਰਕੇ ਕਰਾਂਗੇ ਤੇ ਉਹ ਕੰਮ ਸਾਡਾ ਜ਼ਰੂਰ ਸਿਰੇ ਚੜ੍ਹੇਗਾ। ਜੇਕਰ ਗੱਡੀ ਚਲਾ ਰਹੇ ਹਾਂ, ਡਰਾਈਵਰ ਦਾ ਧਿਆਨ ਇੱਧਰ ਉੱਧਰ ਹੈ ਤੇ ਦਿੱਕਤ ਆ ਸਕਦੀ ਹੈ। ਸੰਗਤ ਕਰ ਰਹੇ ਹਾਂ, ਉਸ ਅਕਾਲ ਪੁਰਖ ਦੇ ਚਰਨਾਂ ਵਿੱਚ ਉਹਦਾ ਨਾਮ ਧਿਆ ਰਹੇ ਹਾਂ, ਪਰ ਧਿਆਨ ਸਾਡਾ ਅਜੇ ਵੀ ਇੱਧਰ ਉੱਧਰ ਭਟਕ ਰਿਹਾ ਹੈ, ਤੇ ਫਿਰ ਸਾਡਾ ਚਿੱਤ ਕਿਸ ਤਰ੍ਹਾਂ ਲੱਗੇਗਾ? ਜਦ ਅਸੀਂ ਉਸ ਸਤਿਗੁਰ ਦੇ ਅੱਗੇ ਅਰਦਾਸ ਕਰਨੀ ਹੈ, ਅਰਦਾਸ ਵਿੱਚ ਜੁੜਨਾ ਹੈ, ਤੇ ਆਪਣੇ ਮਨ ਦੇ ਵਲਵਲਿਆਂ ਨੂੰ ਕੋਸ਼ਿਸ਼ ਕਰੋ, ਜੋ ਕਿ ਬੰਦੇ ਦੇ ਵੱਸ ਨਹੀਂ ਹੈ, ਕਿ ਇੱਧਰ ਉੱਧਰ ਨਾ ਭਟਕੇ। ਜਿਹੜੇ ਵੀ ਕੰਮ ਨੂੰ ਅਸੀਂ ਮਨ ਕਰਕੇ ਕਰਨੇ ਹਾਂ, ਉਹ ਕੰਮ ਸਾਡਾ ਜ਼ਰੂਰ ਨਿਪੇਰੇ ਚੜ੍ਹਦਾ ਹੈ। ਸੋ ਅਸੀਂ ਜਦ ਵੀ ਯਾਤਰਾ ਤੇ ਜਾਂਦੇ ਹਾਂ, ਸਤਿਗੁਰ ਦੇ ਚਰਨਾਂ ਵਿੱਚ ਅਰਦਾਸ ਕਰਨੀ ਹਾਂ ਕਿ ਮਹਾਰਾਜ ਸਾਡੇ ਨੂੰ ਬਲ ਪ੍ਰਦਾਨ ਕਰੇ, ਸੰਗਤ ਦੀ ਸੇਵਾ ਕਰ ਸਕੇ। ਕਿਉਂਕਿ ਸੰਗਤ ਜਿਹੜੀ ਹੈ 21 ਬਿਸਵੇ ਹੈ। ਗੁਰੂ ਨੂੰ ਅਸੀਂ 20 ਵਿਸਵੇ ਦਾ ਦਰਜਾ ਹੁੰਦਾ ਹੈ ਤੇ ਸੰਗਤ ਦਾ 21 ਵਿਸਵੇ ਹੁੰਦਾ ਹੈ। ਗੁਰੂ ਨਾਨਕ ਸਾਹਿਬ ਖੁਦ ਸੰਗਤਾਂ ਦੀ ਸੇਵਾ ਕਰਦੇ। ਉਹਨਾਂ ਨੇ ਐਸੀ ਪਿਰਤ ਪਾ ਦਿੱਤੀ, ਸਾਰੇ ਗੁਰੂ ਸਾਹਿਬਾਨਾਂ ਨੇ ਸੇਵਾ ਕੀਤੀ, ਸੰਗਤਾਂ ਨੂੰ ਐਸਾ ਉਪਦੇਸ਼ ਦਿੱਤਾ ਕਿ ਅਸੀਂ ਸਾਰੇ ਸੇਵਾ ਦੇ ਨਾਲ ਆਪਣੇ ਜੀਵਨ ਨੂੰ ਸਫਲ ਬਣਾਈਏ। ਤਿੰਨ ਚੀਜ਼ਾਂ ਬਖਸ਼ੀਆਂ ਕਿ ਕਾਰ ਵਿਹਾਰ ਵੀ ਕਰਨਾ ਹੈ, ਨਾਮ ਵੀ ਜਪਣਾ ਹੈ, ਸੇਵਾ ਸਿਮਰਨ ਵੀ ਕਰਨੀ ਹੈ ਤੇ ਵੰਡ ਕੇ ਵੀ ਛਕਣਾ ਹੈ।
ਤੇ ਸਤਿਗੁਰ ਦੇ ਅੱਗੇ ਆਓ, ਹੁਣ ਸਾਰੇ ਅਰਦਾਸ ਵਿੱਚ ਜੁੜੀਏ। ਜਿਸ ਵਕਤ ਗੁਰਬਾਣੀ ਸ਼ਬਦ ਕੀਰਤਨ ਪੜ੍ਹਿਆ ਜਾ ਰਿਹਾ ਹੋਵੇ, ਉਸ ਵਕਤ ਸੰਗਤ ਘੱਟੋ ਘੱਟ ਸਿਰ ਤੇ ਜ਼ਰੂਰ ਕੱਪੜਾ ਹੋਵੇ। ਗੁਰਬਾਣੀ ਦਾ ਅਦਬ ਕਰਨਾ ਹੈ, ਸਿਰ ਤੇ ਕੱਪੜਾ ਰੱਖਣਾ ਹੈ, ਕਿਉਂਕਿ ਆਪਣਾ ਜੋ ਮੰਤਵ ਹੈ ਕਿਤੇ ਪਿਕਨਿਕ ਮਨਾਉਣ ਜਾਣ ਦਾ ਨਹੀਂ ਹੈ। ਅੰਦਰ ਮੱਥਾ ਟੇਕਦੇ ਹਾਂ, ਫਿਰ ਬਾਬਾ ਜੀ ਦੇ ਪਿੱਛੇ ਵੀ ਮੱਥਾ ਟੇਕਦੇ ਹਾਂ, ਸਾਹਮਣੇ ਤੋਂ ਵੀ ਟੇਕਦੇ ਹਾਂ, ਪਿੱਛੇ ਤੋਂ ਵੀ ਟੇਕਦੇ ਹਾਂ। ਪਰ ਜੋ ਗੁਰੂ ਸਾਹਿਬ ਦਾ ਹੁਕਮ ਹੈ, ਜੋ ਹੁਕਮ ਉਹਨਾਂ ਨੇ ਦਿੱਤਾ ਹੈ, ਜੋ ਗੁਰੂ ਦਾ ਹੁਕਮਨਾਮਾ ਹੈ, ਉਸ ਤੇ ਅਮਲ ਕੋਈ ਨਹੀਂ ਕਰਦੇ। ਕਲਾਸ ਵਿੱਚ ਵੀ ਜਾਵਾਂਗੇ।
ਖਸਮ ਵਿਸਾਰ ਖੁਆਰੀ ਕੀਨੀ। ਪ੍ਰਾਣੀ ਏਕੋ ਨਾਮ ਧਿਆਵੋ, ਪ੍ਰਾਣੀ ਏਕੋ ਨਾਮ ਧਿਆਵੋ, ਆਪਣੀ ਪਤ ਸੇਤੀ ਘਰ ਜਾਵੋ, ਆਪਣੀ ਪਤ ਸੇਤੀ ਘਰ ਜਾਵੋ, ਪ੍ਰਾਣੀ ਏਕੋ ਨਾਮ ਧਿਆਵੋ, ਪ੍ਰਾਣੀ ਏਕੋ ਨਾਮ ਧਿਆਵੋ।
ਤੁਧਨੋ ਸੇਵੈ ਤੁਝ ਕਿਆ ਦੇਵੈ। ਤੁਧਨੋ ਸੇਵੈ ਤੁਝ ਕਿਆ ਦੇਵੈ, ਮੰਗੇ ਦੇਵੈ ਰਹੈ ਨਾਹੀ।
ਕੱਪੜੇ ਕੱਢ ਲਓ ਜੀ ਸਾਰੇ। ਹੁਣੇ ਆਪ ਸਾਰਿਆਂ ਨੇ ਗੁਰਦੁਆਰਾ ਪਾਤਸ਼ਾਹੀ ਛੇਵੀਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗੁਰਧਾਮਾਂ ਦੀ ਦਰਸ਼ਨ ਕੀਤੇ ਹਨ, ਯਾਤਰਾ ਕੀਤੀ। ਆਪਾਂ ਹੁਣ panjokhra ਸਾਹਿਬ ਵੱਲ ਜਾ ਰਹੇ ਹਾਂ। ਉੱਥੇ ਦਰਸ਼ਨ ਦੀਦਾਰੇ ਕਰਕੇ ਨਾਡਾ ਸਾਹਿਬ ਜਾਣਾ ਹੈ। ਸੋ ਆਓ ਜਿੰਨਾ ਸਮਾਂ ਬਣੇ ਆਪਾਂ ਕਥਾ ਕੀਰਤਨ ਦੇ ਨਾਲ ਹੀ ਸਮਾਂ ਗੁਰੂ ਦੇ ਲੇਖੇ ਲਾਈਏ। ਕਹਿੰਦੇ ਉੱਥੇ ਦਾ ਰਾਜਾ, ਉਸਦੇ ਕੋਲ ਸੈਣ ਨਾਈ ਜੀ ਨੌਕਰੀ ਕਰਿਆ ਕਰਦੇ ਸਨ। ਸੈਣ ਨਾਈ ਜੀ ਰਾਜੇ ਦੇ ਕੋਲ ਰੋਜ਼ਾਨਾ ਜਾਂਦੇ, ਉਹਨਾਂ ਦੀ ਸੇਵਾ ਕਰਦੇ, ਨਹਿਲਾਣ ਧੁਲਾਉਣ ਦਾ ਕੰਮ ਸਾਰਾ ਜਿਹੜਾ ਸੀ ਉਹ ਸੈਣ ਨਾਈ ਜੀ ਦਾ ਸੀ। ਸੋ ਉਹਨਾਂ ਦੀ ਰੋਜ਼ ਦੀ ਸੇਵਾ ਲੱਗੀ ਹੋਈ ਸੀ। ਸੈਣ ਨਾਈ ਜੀ ਉਸ ਅਕਾਲ ਪੁਰਖ ਦੇ ਉਪਾਸਕ ਸਨ, ਰੋਜ਼ਾਨਾ ਪਾਠ ਪੂਜਾ ਵਿੱਚ ਆਪਣਾ ਜੀਵਨ ਬਤੀਤ ਕਰਦੇ, ਜਿੱਥੇ ਸੰਗਤ ਮਿਲਦੀ ਉੱਥੇ ਜਾਂਦੇ। ਇੱਕ ਦਿਨ ਉਹਨਾਂ ਨੂੰ ਪਤਾ ਲੱਗਾ ਕਿ ਸਾਡੇ ਰਾਜ ਦੇ ਵਿੱਚ ਕੁਝ ਸੰਗਤਾਂ ਦੀ ਟੋਲੀ ਆਈ ਹੈ ਜਿਨ੍ਹਾਂ ਨੇ ਅੱਜ ਰੈਣ ਸਬਾਈ ਕੀਰਤਨ ਕਰਨਾ ਹੈ। ਤੇ ਉਹ ਉਹਨਾਂ ਸਾਧੂਆਂ ਦੇ ਟੋਲੇ ਜਾ ਕੇ ਨਾ ਰਾਤ ਨੂੰ ਕੀਰਤਨ ਦੇ ਵਿੱਚ ਆਨੰਦ ਮਾਣਦੇ ਹਨ। ਕੀਰਤਨ ਹੋ ਰਿਹਾ ਹੈ, ਭਜਨ ਬੰਦਗੀ ਚੱਲ ਰਹੀ ਹੈ ਤੇ ਸੈਣ ਨਾਈ ਜੀ ਉਸ ਰੱਬ ਦੀ ਉਸਤਤ ਵਿੱਚ ਇਤਨੇ ਮਗਨ ਹੋ ਗਏ ਕਿ ਉਹਨਾਂ ਨੂੰ ਪਤਾ ਵੀ ਨਹੀਂ ਲੱਗਾ ਕਿ ਮੈਂ ਰਾਜੇ ਦੀ ਨੌਕਰੀ ਕਰਦਾ, ਅਗਰ ਰਾਜੇ ਕੋਲ ਨਹੀਂ ਗਿਆ, ਅਗਲਾ ਦਿਨ ਚੜ੍ਹਿਆ ਹੈ ਸਵੇਰੇ ਤੇ ਮੈਨੂੰ ਤੇ ਸਜ਼ਾ ਵੀ ਮਿਲੇਗੀ ਤੇ ਨੌਕਰੀ ਤੋਂ ਵੀ ਕੱਢਿਆ ਜਾਵਾਂ।
ਉਸ ਅਕਾਲ ਪੁਰਖ ਦੀ ਆਰਾਧਨਾ। ਪ੍ਰਭੂ ਨੂੰ ਪਤਾ ਲੱਗੀ ਕਿ ਭਾਈ ਮੇਰੇ ਭਗਤ ਤੇ ਭਗਤੀ ਵਿੱਚ ਲੀਨ ਹੋ ਗਿਆ ਹੈ, ਤੇ ਹੁਣ ਸੈਣ ਦਾ ਰੂਪ ਧਾਰ ਕੇ ਰਾਜੇ ਦੀ ਸੇਵਾ ਕਰਨ ਵਾਸਤੇ ਰੱਬ ਆਪ ਪਹੁੰਚ ਗਿਆ। ਸੈਣ, ਅੱਜ ਮੈਂ ਨਹੀਂ ਆਇਆ। ਤੇ ਰਾਜਾ ਕਹਿੰਦਾ, ਅੱਜ ਤੇ ਸੈਣ ਨਾਈ, ਸੈਣ ਜੀ, ਤੁਸੀਂ ਐਸੀ ਸੇਵਾ ਕੀਤੀ ਹੈ ਕਿ ਅੱਜ ਤੋਂ ਪਹਿਲਾਂ ਕਦੀ ਐਸੀ ਸੇਵਾ ਨਹੀਂ ਕੀਤੀ। ਮੈਂ ਤੇ ਅੱਜ ਬੜਾ ਹੀ ਖੁਸ਼ ਹੋਇਆ ਵਾਂ ਆਪ ਦੀ ਸੇਵਾ ਤੋਂ, ਤੇ ਆਪ ਦੇ ਗਲੇ ਵਿੱਚ ਮੈਂ ਆਪਣਾ ਕੀਮਤੀ ਹਾਰ ਕੱਢ ਕੇ ਵੀ ਪਾਇਆ ਹੈ। ਦੇਖੋ, ਤੁਹਾਡੇ ਗਲੇ ਵਿੱਚ ਕੀਮਤੀ ਹਾਰ ਵੀ ਹੈ। ਸੈਣ ਨਾਈ ਜੀ ਨੇ ਜਦ ਗਲੇ ਤੇ ਹੱਥ ਮਾਰਿਆ ਤੇ ਹਾਰ ਉਹਨਾਂ ਦੇ ਗਲੇ ਵਿੱਚ। ਫਿਰ ਸੈਣ ਨਾਈ ਜੀ ਨੇ ਕਿਹਾ, ਰਾਜਨ, ਮੈਂ ਜਿਸ ਦੀ ਬੰਦਗੀ ਕਰਨ ਗਿਆ ਸੀ, ਉਹ ਰੱਬ ਜਿਹੜਾ ਹੈ, ਉਹ ਅੱਜ ਤੁਹਾਡੀ ਸੇਵਾ ਕਰ ਗਿਆ ਹੈ, ਮੇਰਾ ਰੂਪ ਧਾਰ ਕੇ। ਦਾ ਬਹੁਤ ਧੰਨਵਾਦ ਜੋ ਸਮਾਂ ਕੱਢ ਕੇ ਅੱਜ ਗੁਰਧਾਮਾਂ ਦੀ ਯਾਤਰਾ ਵਾਸਤੇ ਆਏ। ਸੋ ਮੈਂ ਅੱਜ ਦੇ ਦਿਨ ਜੋ ਜੋ ਵੇਖ ਸੁਣ ਰਹੇ ਹੋਣਗੇ, ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵਾਲਿਆਂ ਨੂੰ ਖਾਸ ਕਰ ਬੇਨਤੀ ਹੈ, ਕਿਉਂਕਿ ਆਪਾਂ ਨਾਮੀ ਵੀਰਾਂ ਨੂੰ ਤੇ ਜ਼ਰੂਰ ਬੁਲਾਉਂਦੇ ਹਾਂ, ਕਥਾਕਾਰਾਂ ਨੂੰ ਬੁਲਾਉਂਦੇ ਹਾਂ, ਕੀਰਤਨੀਆਂ ਨੂੰ ਬੁਲਾਉਂਦੇ ਹਾਂ, ਪਰ ਜਦ ਸਾਡੇ ਗੁਰਦੁਆਰੇ ਦੇ ਸਿੰਘ ਸਾਹਿਬ, ਭਾਈ ਸਾਹਿਬ ਜਾਂ ਨੇੜੇ ਤੇੜੇ ਰਹਿਣ ਵਾਲੇ ਕੋਈ ਹੁੰਦੇ ਹਨ ਤੇ ਉਸ ਵਕਤ ਗੁਰਦੁਆਰੇ ਦੇ ਵਿੱਚ ਕੋਈ ਨਹੀਂ ਹੁੰਦਾ ਤੇ ਕੀਰਤਨ ਉਹ ਇਕੱਲੇ ਕਰੀ ਜਾਂਦੇ ਹਨ। ਸਾਡੇ ਵੀਰ ਅਜੇਪਾਲ ਸਿੰਘ ਜੀ ਜੋ ਕਿ ਕਥਾ ਕਰਦੇ ਹਨ, ਆਪ ਜੀ ਨੇ ਹੁਣੇ ਸਰਵਣ ਕੀਤੀ, ਪਰ ਗੁਰਦੁਆਰੇ ਪ੍ਰਬੰਧਕ ਕਮੇਟੀਆਂ ਵਾਲੇ ਇਹਨਾਂ ਨੂੰ ਸਮਾਂ ਦਿੰਦੇ ਹਨ, ਲੇਕਿਨ ਜਿਸ ਹਿਸਾਬ ਨਾਲ ਦੇਣਾ ਚਾਹੀਦਾ ਹੈ, ਜੋ ਗੁਰਬਾਣੀ ਵਾਲੇ ਲੱਗੇ ਹੋਏ ਹਨ, ਇਹਨਾਂ ਨੂੰ ਸਮਾਂ ਘੱਟ ਮਿਲਦਾ ਹੈ। ਸੋ ਮੇਰੀ ਬੇਨਤੀ ਹੈ ਪ੍ਰਬੰਧਕ ਕਮੇਟੀ ਵਾਲੇ ਵੀਰਾਂ ਨੂੰ ਕਿ ਭਾਈ ਕਥਾਵਾਚਕ ਬੁਲਾਓ, ਪਰ ਇਹਨਾਂ ਨੂੰ ਵੀ ਸਮਾਂ ਅਜੇਪਾਲ ਸਿੰਘ ਜੀ ਨੂੰ ਜ਼ਰੂਰ ਗੁਰਦੁਆਰਾ ਸਾਹਿਬਾਂ ਵਿੱਚੋਂ ਦਿਆ ਕਰੋ।
ਸੁਖਮਨੀ ਸਾਹਿਬ ਪਾਠ ਕਰੋਗੇ ਬਾਹਰ ਤੋਂ ਅਸੀਂ? ਨਹੀਂ, ਹੈਂ?
ਤੁਸੀਂ ਸਭ ਕਰ ਲਓ। ਲੰਗਰ ਖਾਣਾ, ਲੰਗਰ।
ਨਹੀਂ, ਨਹੀਂ, ਇੱਥੇ ਨਹੀਂ ਕਹਿ ਰਿਹਾ, ਉੱਥੇ ਬਰਸੀ ਕਰੋਗੇ ਨਾ?
ਹੈਂ?
ਬਰਸੀ ਕਰੋ।
ਹਾਂ, ਜ਼ਰੂਰ, ਸਾਰਾ ਕੁਝ।
ਆਓ ਜੀ, ਆਓ ਇੱਧਰ।
ਲੰਗਰ ਛਕ ਕੇ ਜਾਓ ਬਾਬਾ ਜੀ।
ਹਾਂਜੀ।
ਲੰਗਰ ਹਾਲ ਇੱਥੇ ਵੀ ਲਿਖਿਆ। ਅੱਛਾ, ਉਹ ਨਿਸ਼ਾਨ ਦਿੱਤਾ, ਠੀਕ।
ਮੇਰਾ ਵੀ ਗਲਾਸ। ਮੇਰਾ ਵੀ ਗਲਾਸ। ਗਲਾਸ।